ਸਤਿ ਸ਼੍ਰੀ ਅਕਾਲ ਟੂ ਆਲ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ। ਅੱਜ ਦੀ ਕਲਾਸ ਵਿੱਚ ਆਪਾਂ ਕਰਾਂਗੇ ਜੀ ਸੁਰਜੀਤ ਪਾਤਰ ਬਾਰੇ, ਠੀਕ ਹੈ ਜੀ। ਉਹਨਾਂ ਬਾਰੇ ਆਪਾਂ ਇੰਟਰੋਡਕਸ਼ਨ ਕਰਾਂਗੇ। ਉਹਨਾਂ ਦੀਆਂ ਦੋ ਰਚਨਾਵਾਂ ਹੈਗੀਆਂ ਜੀ ਬੁੱਕ ਦੇ ਵਿੱਚ, ਆਪਾਂ ਦੋ ਰਚਨਾਵਾਂ ਬਾਰੇ ਪੜ੍ਹਾਂਗੇ, ਠੀਕ ਹੈ ਜੀ। ਹਾਂਜੀ, ਬਿਨਾਂ ਕਿਸੇ ਦੇਰੀ ਤੋਂ ਆਪਾਂ ਕਲਾਸ ਸਟਾਰਟ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਜੇਕਰ ਵੀਰੇ ਤੁਸੀਂ ਇਸ ਚੈਨਲ ਤੇ ਨਏ ਹੋ ਤਾਂ ਤੁਸੀਂ ਇਸ ਚੈਨਲ ਨੂੰ ਜੁਆਇਨ ਕਰ ਲਓ। ਲਾਈਵ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ, ਸ਼ੇਅਰ ਵੀ ਕਰ ਦਿਆ ਕਰੋ। ਬਾਕੀ ਇੱਕ ਟੈਲੀਗ੍ਰਾਮ ਗਰੁੱਪ ਹੈਗਾ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਆਹ PDF ਤੁਹਾਨੂੰ ਉੱਥੇ ਹੀ ਦੇਖਣ ਨੂੰ ਮਿਲੇਗੀ, ਠੀਕ ਹੈ ਜੀ। ਹਾਂਜੀ, ਕਰਦੇ ਹਾਂ ਆਪਾਂ ਸਟਾਰਟ। ਸੁਰਜੀਤ ਪਾਤਰ ਦਾ ਜੀ ਟਾਈਮ ਪੀਰੀਅਡ ਕਿੰਨਾ ਹੈਗਾ ਜੀ? 1945 ਤੋਂ ਲੈ ਕੇ 2024 ਦੇ ਵਿੱਚ, 24 ਤੱਕ, ਠੀਕ ਹੈ ਜੀ। 1945 ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ ਤੇ 2024 ਦੇ ਵਿੱਚ ਉਹਨਾਂ ਦੀ ਕੀ ਹੋਈ ਸੀਗੀ? ਡੈਥ ਹੋਈ ਸੀਗੀ, ਠੀਕ ਹੈ ਜੀ। ਦੇਖੋ, ਜਨਮ ਕਦੋਂ ਹੋਇਆ ਜੀ? 13 ਜਨਵਰੀ 1945 ਈਸਵੀ ਨੂੰ, ਠੀਕ ਹੈ ਜੀ। ਜਨਮ ਕਦੋਂ ਹੋਇਆ? 13 ਜਨਵਰੀ 1945 ਈਸਵੀ ਨੂੰ। ਜਨਮ ਸਥਾਨ ਕਿਹੜਾ ਸੀਗਾ ਜੀ? ਪਿੰਡ ਪੱਤੜ ਕਲਾਂ ਸੀਗਾ ਤੇ ਜ਼ਿਲ੍ਹਾ ਕਿਹੜਾ ਸੀਗਾ ਜੀ? ਜਲੰਧਰ, ਠੀਕ ਹੈ ਜੀ। ਪਿਤਾ ਦਾ ਨਾਮ ਇਹਨਾਂ ਦਾ ਹੈਗਾ ਸੀਗਾ ਜੀ ਹਰਭਜਨ ਸਿੰਘ ਤੇ ਮਾਤਾ ਜੀ ਦਾ ਨਾਮ ਕੀ ਸੀਗਾ ਜੀ? ਸਰਦਾਰਨੀ ਗੁਰਬਖਸ਼ ਕੌਰ। ਓਕੇ, ਮਾਤਾ ਜੀ ਦਾ ਨਾਮ ਕੀ ਸੀਗਾ ਜੀ? ਸਰਦਾਰਨੀ ਗੁਰਬਖਸ਼ ਕੌਰ। ਸਿੱਖਿਆ ਇਹਨਾਂ ਦੀ ਜਿਹੜੀ ਮੁੱਢਲੀ ਸੀਗੀ, ਉਹ ਤਾਂ ਇਹਨਾਂ ਨੇ ਆਪਣੇ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਹੀ ਪ੍ਰਾਪਤ ਕੀਤੀ, ਪਰ ਇਹਨਾਂ ਦੀ ਜਿਹੜੀ ਉਚੇਰੀ ਸਿੱਖਿਆ ਸੀਗੀ, ਐਮਏ ਇਹਨਾਂ ਨੇ ਕਿੱਥੋਂ ਕੀਤੀ ਸੀਗੀ ਜੀ? ਪੰਜਾਬ ਯੂਨੀਵਰਸਿਟੀ ਪਟਿਆਲਾ ਤੋਂ। ਸੁਰਜੀਤ ਪਾਤਰ ਹੋਰਾਂ ਨੇ ਆਪਣੀ ਜਿਹੜੀ ਐਮਏ ਕੀਤੀ ਸੀਗੀ ਜੀ, ਪੰਜਾਬ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਸੀਗੀ। Okay, remember it. Next ਦੇਖੋ, ਕਹਿੰਦੇ ਕਿ ਆਪ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਭਾਸ਼ਾ ਅਤੇ ਸੰਚਾਰ ਵਿਭਾਗ ਵਿੱਚ ਬਤੌਰ ਕਾਰਜਸ਼ੀਲ ਰਹੇ। ਮਤਲਬ ਕੀ ਹੈ ਕਿ ਖੇਤੀਬਾੜੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇਹਨਾਂ ਨੇ ਭਾਸ਼ਾ ਅਤੇ ਸੰਚਾਰ ਵਿਭਾਗ ਵਿੱਚ ਕੰਮ ਕਰਿਆ ਸੀਗਾ, ਠੀਕ ਹੈ ਜੀ। ਭਾਸ਼ਾ ਤੇ ਸੰਚਾਰ ਵਿਭਾਗ ਵਿੱਚ ਕੰਮ ਕਰਿਆ, ਕਿੱਥੇ ਕਰਿਆ ਸੀਗਾ? ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਠੀਕ ਹੈ ਜੀ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਪਿੱਛੇ ਸ਼ਾਇਦ ਮੈਂ ਵੀ ਪਟਿਆਲਾ ਬੋਲ ਗਈ ਮੈਂ, ਹਾਂਜੀ, ਲੁਧਿਆਣਾ ਦੇ ਵਿੱਚ ਕਰਿਆ ਸੀਗਾ। ਉਚੇਰੀ ਸਿੱਖਿਆ ਉਹਨੇ ਪਟਿਆਲਾ ਤੋਂ ਪ੍ਰਾਪਤ ਕੀਤੀ ਸੀਗੀ, ਬਟ ਉਹਨੇ ਜਿਹੜੇ ਕਾਰਜਸ਼ੀਲ ਰਿਹਾ ਸੀਗੇ, ਉਹਨਾਂ ਕੰਮ ਕਿੱਥੇ ਕਰਿਆ ਸੀਗਾ? ਲੁਧਿਆਣਾ ਦੇ ਵਿੱਚ। ਹੁਣ ਕਹਿੰਦੇ ਪੰਜਾਬੀ ਸਾਹਿਤ ਦੇ ਵਿੱਚ ਪ੍ਰਸਿੱਧ ਇੱਕ ਸਫਲ ਗਜ਼ਲਕਾਰ, ਗੀਤਕਾਰ ਅਤੇ ਕਵੀ ਵਜੋਂ ਹੋਏ, ਠੀਕ ਹੈ ਜੀ। ਮਤਲਬ ਕੀ ਕਿ ਪੰਜਾਬੀ ਸਾਹਿਤ ਦੇ ਵਿੱਚ ਆਪਾਂ ਇਹਨਾਂ ਨੂੰ ਕਿਸ ਤਰੀਕੇ ਨਾਲ ਜਾਣਦੇ ਹਾਂ? ਇਹ ਕਹਿੰਦੇ, ਆਪਾਂ ਕਹਿੰਦੇ ਕਿ ਇਹ ਇੱਕ ਗਜ਼ਲਕਾਰ ਹੈਗੇ ਆ ਜੀ, ਮਤਲਬ ਬਹੁਤ ਵਧੀਆ ਗਜ਼ਲ ਵਗੈਰਾ ਲਿਖਦੇ ਆ, ਗੀਤਕਾਰ ਹੈਗੇ ਆ ਤੇ ਕਵੀ ਵੀ ਹੈਗੇ ਆ। ਪੰਜਾਬੀ ਸਾਹਿਤ ਦੇ ਵਿੱਚ ਇਹਨਾਂ ਨੂੰ ਆਪਾਂ ਗਜ਼ਲਕਾਰ ਦੇ ਤੌਰ ਤੇ, ਗੀਤਕਾਰ ਦੇ ਤੌਰ ਤੇ ਤੇ ਕਵੀ ਦੇ ਤੌਰ ਤੇ ਜਾਣਦੇ ਹਾਂ। ਕਹਿੰਦੇ ਕਿ ਪਹਿਲੀ ਗਜ਼ਲ ਸੰਗ੍ਰਹਿ ਹਵਾ ਵਿੱਚ ਲਿਖੇ ਹਰਫ ਦੀ ਗਜ਼ਲ ਕੁਛ ਕਿਹਾ ਤੇ ਹਨੇਰਾ ਜਗੇਰਾ ਕਿਵੇਂ ਬਹੁਤ ਪ੍ਰਸਿੱਧ ਹੋਈ। ਦੇਖੋ, ਇਹਨਾਂ ਦੀ ਜਿਹੜੀ ਪ੍ਰਸਿੱਧੀ ਸੀਗੀ ਨਾ, ਇਹਨਾਂ ਨੂੰ ਜਦੋਂ ਪ੍ਰਸਿੱਧੀ ਮਿਲਣੀ ਸ਼ੁਰੂ ਹੋਈ, ਇਹਨਾਂ ਦਾ ਪਹਿਲਾਂ ਹੈਗਾ ਸੀਗਾ ਜੀ ਗਜ਼ਲ ਸੰਗ੍ਰਹਿ। ਉਸ ਗਜ਼ਲ ਸੰਗ੍ਰਹਿ ਦਾ ਨਾਮ ਕੀ ਹੈ ਜੀ? ਹਵਾ ਵਿੱਚ ਲਿਖੇ ਹਰਫ। ਗਜ਼ਲ ਸੰਗ੍ਰਹਿ ਦਾ ਨਾਮ ਕੀ ਹੈ ਜੀ? ਹਵਾ ਵਿੱਚ ਲਿਖੇ ਹਰਫ। ਤੇ ਉਹਦੀ ਪਹਿਲੀ ਗਜ਼ਲ ਦਾ ਨਾਮ ਕੀ ਹੈ ਜੀ? ਕੁਛ ਕਿਹਾ ਤਾਂ ਹਨੇਰਾ ਜਗੇਰਾ ਕਿਵੇਂ, ਠੀਕ ਹੈ ਜੀ। ਦੇਖੋ, ਆਹ ਇਹਨਾਂ ਦੀ ਇੱਕ ਕਹਿ ਲਓ ਕਿ ਪੁਸਤਕ ਸੀਗੀ, ਸੰਗ੍ਰਹਿ ਸੀਗਾ ਤੇ ਇਹਦੇ ਵਿੱਚ ਆਹ ਦਰਜ ਇਹਨਾਂ ਦੀ ਗਜ਼ਲ ਸੀਗੀ, ਇਹਦੇ ਕਰਕੇ ਇਹਨਾਂ ਨੂੰ ਪ੍ਰਸਿੱਧੀ ਮਿਲੀ। ਦੁਬਾਰਾ ਬੋਲ ਰਹੀ ਹਾਂ, ਸੰਗ੍ਰਹਿ ਦਾ ਨਾਮ ਕੀ ਹੈ ਜੀ? ਹਵਾ ਵਿੱਚ ਲਿਖੇ ਹਰਫ। ਤੇ ਇਹਦੀ ਗਜ਼ਲ ਦਾ ਨਾਮ ਕੀ ਸੀਗਾ ਜੀ? ਇਹਨਾਂ ਦੀ ਗਜ਼ਲ ਦਾ ਨਾਮ ਸੀਗਾ ਕੁਛ ਕਿਹਾ ਤਾਂ ਹਨੇਰਾ ਜੰਗੇਰਾ ਕਿਵੇਂ। Okay, remember it.
ਨੈਕਸਟ ਦੇਖੋ ਜੀ, ਦੇਖੋ ਪ੍ਰਸਿੱਧ ਕਾਵਿ ਪੁਸਤਕਾਂ, ਠੀਕ ਹੈ ਜੀ। ਮਤਲਬ ਕੀ ਹੈ ਕਿ ਇਹਨਾਂ ਨੇ ਵਾਰਤਕ ਭਾਗ ਵਿੱਚ ਵੀ ਆਪਣੀ ਕੰਟਰੀਬਿਊਸ਼ਨ ਦਿੱਤੀ, ਗਜ਼ਲਸ ਵੀ ਲਿਖੀਆਂ, ਤੇ ਉਹਨਾਂ ਦੇ ਵਿੱਚ ਜਿਹੜੀ ਆਪਣੀ ਬੁੱਕ ਦੇ ਵਿੱਚ ਲਿਖੀਆਂ ਹੋਈਆਂ ਸੀਗੀਆਂ, ਇਹਨਾਂ ਦੀ ਪ੍ਰਸਿੱਧ ਕਾਵਿ ਪੁਸਤਕਾਂ ਕਿਹੜੀਆਂ ਕਿਹੜੀਆਂ ਹੈਗੀਆਂ ਜੀ। ਪਹਿਲੀ ਪੁਸਤਕ ਹੈਗੀ ਹੈ ਜੀ ਇਹਦੇ ਵਿੱਚ ਹਨੇਰਾ ਸੁਲਗਦੀ ਵਰਨਮਾਲਾ, ਠੀਕ ਹੈ ਜੀ। ਪਹਿਲੀ ਪੁਸਤਕ ਕਿਹੜੀ ਹੈ ਜੀ? ਹਨੇਰਾ ਸੁਲਗਦੀ ਵਰਨਮਾਲਾ। ਦੂਸਰੀ ਪੁਸਤਕ ਦਾ ਨਾਮ ਕੀ ਹੈਗਾ ਜੀ? ਬਿਰਖ ਅਰਜ਼ ਕਰੇ, ਠੀਕ ਹੈ ਜੀ। ਬਿਰਖ ਅਰਜ਼ ਕਰੇ, ਕੀ ਹੈ ਜੀ? ਬਿਰਖ ਅਰਜ਼ ਕਰੇ। ਥਰਡ ਕੀ ਹੈਗਾ ਜੀ? ਲਫ਼ਜ਼ਾਂ ਦੀ ਦਰਗਾਹ, ਠੀਕ ਹੈ ਜੀ। ਥਰਡ ਕੀ ਹੈ ਜੀ? ਲਫ਼ਜ਼ਾਂ ਦੀ ਦਰਗਾਹ। ਫੋਰਥ ਕੀ ਹੈ ਜੀ? ਸਦੀ ਦੀਆਂ ਤ੍ਰਿਕਾਲਾਂ। ਫੋਰਥ ਦਾ ਨਾਮ ਕੀ ਹੈ ਜੀ? ਸਦੀ ਦੀਆਂ ਤ੍ਰਿਕਾਲਾਂ। ਫਿਫਥ ਦਾ ਨਾਮ ਕੀ ਹੈਗਾ ਜੀ? ਸੂਰਜ ਮੀਨ, ਠੀਕ ਹੈ ਜੀ। ਫਿਫਥ ਦਾ ਨਾਮ ਕੀ ਹੈਗਾ ਜੀ? ਸੂਰਜ ਮੀਨ। ਹੁਣ ਵਾਰਤਕ ਪੁਸਤਕ ਦਾ ਨਾਮ ਕੀ ਹੈ ਜੀ, ਜੋ ਇਹਨਾਂ ਨੇ ਬੁੱਕ ਵਿੱਚ ਦਿੱਤੀ ਹੋਈ ਹੈ ਆਪਾਂ ਨੂੰ? ਉਹਦਾ ਨਾਮ ਹੈਗਾ ਜੀ ਸੂਰਜ ਮੰਦਰ ਦੀਆਂ ਪੌੜੀਆਂ, ਠੀਕ ਹੈ ਜੀ। ਕੀ ਨਾਮ ਹੈ ਉਹਦਾ? ਸੂਰਜ ਮੰਦਰ ਦੀਆਂ ਪੌੜੀਆਂ। ਹਾਂਜੀ, ਨੈਕਸਟ ਪੇਜ ਤੇ ਆ ਜਾਓ, ਫਿਰ ਆਪਾਂ ਇਹਨਾਂ ਦੀ ਪੋਇਟਰੀ ਕਰਦੇ ਹਾਂ, ਠੀਕ ਹੈ ਜੀ। ਕਹਿੰਦੇ ਕਿ ਪੰਜਾਬੀ ਭਾਸ਼ਾ ਵੱਲੋਂ, ਵੇਟ, ਦੇਖੋ ਜੀ, ਕਹਿੰਦੇ ਕਿ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੰਜਾਬੀ ਕਵੀ ਦਾ ਸਨਮਾਨ, ਠੀਕ ਹੈ ਜੀ। ਭਾਸ਼ਾ ਵਿਭਾਗ ਪੰਜਾਬ ਦੇ ਵੱਲੋਂ ਆਪ ਜੀ ਨੂੰ ਕਿਹੜਾ ਸਨਮਾਨ ਮਿਲਿਆ ਹੋਇਆ ਜੀ? ਸ਼੍ਰੋਮਣੀ ਪੰਜਾਬੀ ਕਵੀ ਦਾ ਸਨਮਾਨ ਮਿਲਿਆ ਹੋਇਆ ਜੀ। ਸਾਹਿਤ ਅਕਾਦਮੀ ਦਿੱਲੀ ਵੱਲੋਂ ਵੀ ਆਪ ਜੀ ਨੂੰ ਸਨਮਾਨਿਤ ਕੀਤਾ ਗਿਆ ਹੈ। ਦੇਖੋ, ਬੁੱਕ ਦੇ ਵਿੱਚ ਕੋਈ ਅਵਾਰਡ ਦਾ ਨਾਮ ਨਹੀਂ ਲਿਖਿਆ ਹੋਇਆ ਸੀਗਾ, ਤਾਂ ਕਰਕੇ ਮੈਂ ਇੱਥੇ ਇਹੀ ਲਿਖ ਦੇ ਸਨਮਾਨਿਤ ਕੀਤਾ ਗਿਆ ਹੈ, ਪਰ ਫਿਰ ਵੀ ਆਪਾਂ ਦੇਖ ਲਾਂਗੇ ਕਿਸੇ ਜੋ ਇਹਨੂੰ ਡਿਟੇਲ ਵਿੱਚ ਪੜ੍ਹ ਰਹੇ ਹੈਗੇ ਆ ਐਮਏ ਵਾਲੇ, ਮਾਸਟਰ ਕੇਡਰ ਪੰਜਾਬੀ ਵਾਲੇ, ਉਹਨਾਂ ਕੋਲ ਪੁੱਛ ਲਾਂਗੇ ਆਪਾਂ, ਠੀਕ ਹੈ ਜੀ। ਕਹਿੰਦੇ ਕਿ ਬਿਰਲਾ ਫਾਊਂਡੇਸ਼ਨ ਵੱਲੋਂ ਆਪ ਜੀ ਨੂੰ ਕਿਹੜਾ ਸਨਮਾਨ ਦਿੱਤਾ ਗਿਆ ਜੀ? ਸਰਸਵਤੀ ਸਨਮਾਨ। ਬਿਰਲਾ ਫਾਊਂਡੇਸ਼ਨ ਵੱਲੋਂ ਆਪ ਜੀ ਨੂੰ ਕਿਹੜਾ ਸਨਮਾਨ ਦਿੱਤਾ ਗਿਆ ਜੀ? ਸਰਸਵਤੀ ਸਨਮਾਨ। 2012 ਦੇ ਵਿੱਚ ਆਪ ਜੀ ਨੂੰ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ, ਠੀਕ ਹੈ ਜੀ। 2012 ਦੇ ਵਿੱਚ ਆਪ ਜੀ ਨੂੰ ਕਿਹੜਾ ਪੁਰਸਕਾਰ ਮਿਲਿਆ ਜੀ? ਪਦਮ ਸ਼੍ਰੀ ਪੁਰਸਕਾਰ ਮਿਲਿਆ ਹੈ, ਠੀਕ ਹੈ ਜੀ। ਪਦਮ ਸ਼੍ਰੀ ਪੁਰਸਕਾਰ ਮਿਲਿਆ ਹੈ। ਇੱਥੇ ਤੱਕ ਸਮਝ ਆ ਗਈ ਜੀ ਤੁਹਾਨੂੰ? ਇਹਦੇ ਲਈ ਆਪਾਂ ਨੂੰ ਲੱਗਿਆ ਜੀ ਸਿਰਫ 5 ਮਿੰਟ। ਹੁਣ ਆਪਾਂ ਕਰਾਂਗੇ ਇਹਨਾਂ ਦੀ ਪੋਇਟਰੀ। ਪੋਇਟਰੀ ਇਹਨਾਂ ਨੇ ਬਹੁਤ ਸੋਹਣੀਆਂ ਲਿਖੀਆਂ ਹੋਈਆਂ। ਹਾਂਜੀ, ਪਹਿਲੀ ਦੇਖੋ ਜੀ, ਆਇਆ ਨੰਦ ਕਿਸ਼ੋਰ, ਠੀਕ ਹੈ ਜੀ। ਆਹ ਤੁਸੀਂ ਸਕਰੀਨਸ਼ਾਟ ਲੈਣਾ ਤਾਂ ਲੈ ਸਕਦੇ ਹੋ, ਇਹਦੇ ਵਿੱਚ ਜਿਹੜੇ ਮੈਂ ਤੁਹਾਨੂੰ ਲਿਖਿਆ ਨਾ ਉਹੀ ਆ, ਠੀਕ ਹੈ ਜੀ। ਦੇਖੋ, ਸੁਰਜੀਤ ਪਾਤਰ ਜਾਂ ਜੋ ਵੀ ਇੰਟਰੋਡਕਸ਼ਨ ਮੈਂ ਤੁਹਾਨੂੰ ਦੱਸੀ ਹੈ ਨਾ, ਉਹੀ ਆ ਸਾਰੀ। ਲੈ ਲਓ ਸਕਰੀਨਸ਼ਾਟ, ਬਾਕੀ ਤੁਹਾਨੂੰ ਪੀਡੀਐਫ ਤਾਂ ਮਿਲ ਹੀ ਜਾਏਗੀ। ਦੇਖੋ, ਫਸਟ ਪੋਇਟਰੀ ਹੈਗੀ ਜੀ ਇਹਨਾਂ ਦੀ ਆਇਆ ਨੰਦ ਕਿਸ਼ੋਰ, ਆਪਾਂ ਕਰਦੇ ਹਾਂ। ਦੇਖੋ, ਪਿੱਛੇ ਪਿੱਛੇ ਰਿਜ਼ਕ ਦੇ ਆਇਆ ਨੰਦ ਕਿਸ਼ੋਰ, ਚੱਲ ਕੇ ਦੂਰ ਬਿਹਾਰ ਤੋਂ, ਗੱਡੀ ਬੈਲ ਸਿਆਲ ਦਾ, ਨਾਲ ਬਥੇਰੇ ਹੋਰ, ਠੀਕ ਹੈ ਜੀ। ਇਹਦੇ ਵਿੱਚ ਨਾ ਮੈਂ ਤੁਹਾਨੂੰ ਪਹਿਲਾਂ ਰਿਵਿਊ ਦੇ ਦਾਂ ਥੋੜ੍ਹਾ ਜਿਹਾ ਪੋਇਟਰੀ ਦਾ। ਦੇਖੋ, ਇਹਦੇ ਵਿੱਚ ਨਾ ਮੈਨੂੰ ਲੱਗਦਾ ਨਹੀਂ ਹੈਗਾ, ਇਹਦੇ ਵਿੱਚ ਦੋ ਸਥਿਤੀਆਂ ਦੀ ਉਹਨਾਂ ਨੇ ਤੁਲਨਾ ਕੀਤੀ ਹੈ, ਇੱਕ ਅਮੀਰ ਦੀ ਤੇ ਇੱਕ ਗਰੀਬ ਦੀ, ਠੀਕ ਹੈ। ਦੋ ਸਥਿਤੀਆਂ ਦੀ ਤੁਲਨਾ ਕੀਤੀ, ਉਹ ਤੁਸੀਂ ਹੁਣ ਹੌਲੀ ਹੌਲੀ ਪੜ੍ਹੋਗੇ। ਦੇਖੋ, ਕਹਿੰਦੇ ਕਿ ਰਿਜ਼ਕ ਦੇ ਪਿੱਛੇ ਕੌਣ ਆਇਆ ਸੀਗਾ ਜੀ? ਨੰਦ ਕਿਸ਼ੋਰ ਆਇਆ ਸੀਗਾ, ਠੀਕ ਹੈ ਜੀ। ਰਿਜ਼ਕ ਦੇ ਪਿੱਛੇ ਨੰਦ ਕਿਸ਼ੋਰ ਆਇਆ, ਮਤਲਬ ਆਪਣੀ ਰੋਜ਼ੀ ਰੋਟੀ ਦੇ ਪਿੱਛੇ ਨੰਦ ਕਿਸ਼ੋਰ ਆਇਆ। ਕਿੱਥੋਂ ਆਇਆ? ਬਿਹਾਰ ਤੋਂ। ਕਿਹਦੇ ਤੇ ਆਇਆ? ਗੱਡੀ ਤੇ ਆਇਆ ਤੇ ਬੈਲ ਤੇ ਆਇਆ ਤੇ ਨਾਲ ਉਹਦੇ ਹੋਰ ਵੀ ਲੋਕ ਕਾਫੀ ਸੀਗੇ, ਠੀਕ ਹੈ ਜੀ। ਪਿੱਛੇ ਪਿੱਛੇ ਰਿਜ਼ਕ ਦੇ ਆਇਆ ਨੰਦ ਕਿਸ਼ੋਰ, ਚੱਲ ਕੇ ਦੂਰ ਬਿਹਾਰ ਤੋਂ, ਗੱਡੀ ਬੈਲ ਸਿਆਲ ਦਾ ਨਾਲ ਬਥੇਰੇ ਹੋਰ, ਮਤਲਬ ਉਹਨਾਂ ਦੇ ਹੋਰ ਵੀ ਬਥੇਰੇ ਸੀਗੇ, ਠੀਕ ਹੈ ਜੀ। ਹੁਣ ਕਹਿੰਦੇ ਰਾਮਕਲੀ ਵੀ ਨਾਲ ਸੀ, ਸੁਘੜ ਲੁਗਾਈ ਉਸਦੀ, ਲੁਧਿਆਣੇ ਦੇ ਕੋਲ ਇੱਕ ਪਿੰਡ ਬਾੜੇਵਾਲ ਵਿੱਚ ਜੜ ਲੱਗੀ ਤੇ ਪੁਗਰੀ, ਠੀਕ ਹੈ ਜੀ। ਹੁਣ ਕਹਿੰਦੇ ਕਿ ਰਾਮਕਲੀ, ਰਾਮਕਲੀ ਕੌਣ ਸੀਗੀ ਜੀ? ਨੰਦ ਕਿਸ਼ੋਰ ਦੀ ਵਾਈਫ ਸੀਗੀ। ਉਹ ਸੁਘੜ ਸੀਗੀ, ਮਤਲਬ ਸਿਆਣੀ ਸੀਗੀ, ਸਮਝਦਾਰ ਸੀਗੀ। ਲੁਗਾਈ ਦਾ ਮਤਲਬ ਹੈਗਾ ਜੀ ਉਹਦੀ ਵਾਈਫ ਸੀਗੀ, ਠੀਕ ਹੈ। ਲੁਧਿਆਣੇ ਦੇ ਕੋਲ ਇੱਕ ਪਿੰਡ ਹੈਗਾ ਸੀਗਾ ਜੀ ਬਾੜੇਵਾਲ, ਉਹਦੇ ਵਿੱਚ ਉਹ ਰਹਿਣ ਲੱਗ ਪਏ ਤੇ ਉੱਥੇ ਉਹਨਾਂ ਦੀ ਜੜ ਲੱਗ ਗਈ ਤੇ ਉੱਥੇ ਉਹਨਾਂ ਨੇ ਪੁਗਰਨਾ ਸ਼ੁਰੂ ਕਰ ਦਿੱਤਾ। ਮਤਲਬ ਕਿ ਹੌਲੀ ਹੌਲੀ ਉੱਥੇ ਉਹਨਾਂ ਦੀ ਸਥਿਤੀ ਕੀ ਹੈ, ਥੋੜ੍ਹੀ ਵਧੀਆ ਹੋਣੀ ਸ਼ੁਰੂ ਹੋ ਗਈ। ਕਹਿ ਲਓ ਕਿ ਰੋਜ਼ੀ ਰੋਟੀ ਆਪਣਾ ਉੱਥੇ ਕਮਾਉਣ ਲੱਗ ਗਿਆ, ਜੋ ਵੀ ਉਹ ਕੰਮ ਕਰਦੇ ਸੀਗੇ। ਫਿਰ ਕੀ ਕਹਿੰਦੇ ਨੇ ਕਿ ਰਾਮਕਲੀ, ਇੱਥੇ ਪੜ੍ਹਦੇ ਹਾਂ ਪਹਿਲਾਂ। ਰਾਮਕਲੀ ਦੀ ਕੁੱਖ ਚੋਂ ਜੰਮੀ ਬੇਟੀ ਉਸਦੀ, ਨਾਂ ਰੱਖਿਆ ਸੀ ਮਾਧੁਰੀ, ਠੀਕ ਹੈ ਜੀ। ਹੁਣ ਕਹਿੰਦੇ ਕਿ ਰਾਮਕਲੀ ਦੀ ਕੁੱਖ ਚੋਂ ਇੱਕ ਬੇਟੀ ਨੇ ਜਨਮ ਲਿਆ ਤੇ ਉਸ ਬੇਟੀ ਦਾ ਨਾਮ ਉਹਨਾਂ ਨੇ ਕੀ ਰੱਖਿਆ ਸੀਗਾ ਜੀ? ਮਾਧੁਰੀ ਰੱਖਿਆ ਸੀਗਾ। ਕੱਲ੍ਹ ਮੈਂ ਦੇਖੀ ਮਾਧੁਰੀ ਉਸ ਪਿੰਡ ਵਿੱਚ, ਗੁੱਤਾਂ ਬੰਨ੍ਹ ਕੇ ਰੀਬਨ ਵਿੱਚ, ਸੋਹਣੀ ਪੱਟੀ ਪੋਚ ਕੇ, ਊੜਾ ਐੜਾ ਲਿਖ ਰਹੀ, ਊੜਾ ਐੜਾ ਲਿਖ ਰਹੀ, ਬੇਟੀ ਨੰਦ ਕਿਸ਼ੋਰ ਦੀ। ਫਿਰ ਕਹਿੰਦੇ ਕਿ ਮੈਂ ਉਹਨੂੰ ਉਸ ਰਾਮ ਕਿਸ਼ੋਰ ਦੀ, ਨੰਦ ਕਿਸ਼ੋਰ ਦੀ ਬੇਟੀ ਨੂੰ ਮੈਂ ਕੱਲ੍ਹ ਦੇਖਿਆ ਸੀਗਾ, ਠੀਕ ਹੈ ਜੀ, ਸਕੂਲ ਦੇ ਵਿੱਚ, ਪਿੰਡ ਦੇ ਸਕੂਲ ਦੇ ਵਿੱਚ। ਉਹਦੀ ਗੁੱਤਾਂ ਤੇ ਰੀਬਨ ਬੰਨੇ ਹੋਏ ਸੀਗੇ, ਉਹਨੇ ਸੋਹਣੀ ਪੱਟੀ ਪੋਚੀ ਹੋਈ ਸੀਗੀ ਤੇ ਉਸ ਸੋਹਣੀ ਪੱਟੀ ਦੇ ਉੱਤੇ ਕੀ ਲਿਖ ਰਹੀ ਸੀਗੀ? ਊੜਾ ਐੜਾ ਲਿਖ ਰਹੀ ਸੀਗੀ, ਠੀਕ ਹੈ। ਊੜਾ ਐੜਾ ਲਿਖ ਰਹੀ ਸੀਗੀ ਕੌਣ ਵੀ? ਨੰਦ ਕਿਸ਼ੋਰ ਦੀ ਬੇਟੀ, ਠੀਕ ਹੈ ਜੀ। ਫਿਰ ਕਹਿੰਦੇ ਕਿ ਕਿੰਨਾ ਗੂੜ੍ਹਾ ਸਾਕ ਹੈ ਅੱਖਰਾਂ ਤੇ ਰਿਜ਼ਕ ਦਾ। ਦੇਖੋ, ਆਹ ਬਹੁਤ ਵੱਡੀ ਲਾਈਨ ਆ। ਬਹੁਤ ਵੱਡੀ ਲਾਈਨ ਕੀ ਹੈ ਕਿ ਉਹਨੇ ਇਹ ਦੇਖਿਆ ਕਿ ਅੱਖਰ ਤੇ ਰਿਜ਼ਕ ਦਾ ਕਿੰਨਾ ਗੂੜ੍ਹਾ ਸਾਕ ਹੈ। ਦੇਖੋ, ਇਹਦੇ ਵਿੱਚ ਮੇਨ ਹੀ ਇਹੀ ਹੈ ਕਿ ਜਿਹੜਾ ਕੋਈ ਸਰਦਾ ਆ ਘਰ ਤੋਂ, ਉਹ ਕੋਈ ਚੰਗੇ ਸਕੂਲ 'ਚ ਆਪਣੇ ਬੱਚਿਆਂ ਨੂੰ ਪੜ੍ਹਾਏਗਾ, ਜਿਹੜਾ ਠੀਕ ਠਾਕ ਹੈ ਉਹ ਠੀਕ ਠਾਕ ਸਕੂਲ ਦੇ ਵਿੱਚ ਹੀ ਆਪਣੇ ਬੱਚਿਆਂ ਨੂੰ ਪੜ੍ਹਾਏਗਾ। ਹੁਣ ਦੇਖੋ, ਇੱਕ ਰਿਵਿਊ ਦੇ ਦਿੱਤਾ ਉਹਨੇ ਨੰਦ ਕਿਸ਼ੋਰ ਦਾ, ਠੀਕ ਹੈ ਜੀ, ਠੀਕ ਠਾਕ ਘਰ ਦੇ। ਤੇ ਹੁਣ ਦੇਖੋ ਦੂਸਰਾ ਰਿਵਿਊ 'ਚ ਕੀ ਕਹਿੰਦੇ ਆ। ਕਹਿੰਦੇ ਕਿ ਇਸ ਪਿੰਡ ਦੇ ਲਾਡਲੇ ਪੋਤੇ ਅਰਸ਼ ਸਿੰਘ ਦੇ, ਆਪਣੇ ਪਿਓ ਦੀ ਕਾਰ ਵਿੱਚ ਬਹਿ ਲੁਧਿਆਣਿਓਂ ਆਵੰਦੇ, ਕਨਵੈਂਟ ਵਿੱਚ ਪੜ੍ਹ ਰਹੇ, ABCD ਸਿੱਖਦੇ, ABCD ਸਿੱਖਦੇ ਪੋਤੇ ਨੰਦ ਕਿਸ਼ੋਰ ਦੇ। ਹੁਣ ਕਹਿੰਦੇ ਕਿ ਦੂਜੇ ਘਰ ਦੀ ਗੱਲ ਹੈ, ਠੀਕ ਹੈ ਜੀ, ਦੂਜੇ ਇੱਕ ਚੰਗੇ ਘਰ ਦੀ ਗੱਲ ਹੈ, ਇੱਕ ਅਮੀਰ ਘਰ ਦੀ ਗੱਲ ਹੈ। ਉਹ ਕਹਿੰਦੇ ਨੇ ਅਸ਼ਰ ਸਿੰਘ ਕੀ ਹੈ, ਇੱਕ ਇਨਸਾਨ ਆ, ਮਤਲਬ ਉੱਥੋਂ ਰਹਿਣ ਵਾਲਾ ਕੋਈ ਪਰਸਨ ਆ, ਕਾਫੀ ਚੰਗੇ ਘਰ-ਬਾਰ ਦਾ ਹੈ ਤੇ ਉਹਦੇ ਜਿਹੜੇ ਪੋਤੇ ਨੇ ਉਹ ਆਪਣੇ ਪਿਓ ਦੀ ਗੱਡੀ ਦੇ ਵਿੱਚ, ਮਤਲਬ ਆਪਣੇ ਬਾਪ ਦੀ ਗੱਡੀ ਦੇ ਵਿੱਚ ਲੁਧਿਆਣੇ ਸ਼ਹਿਰ ਵਿੱਚ ਜਾਂਦੇ ਆ ਪੜ੍ਹਨ ਦੇ ਲਈ। ਤੇ ਕਿਹੜੇ ਸਕੂਲ ਦੇ ਵਿੱਚ? ਕਨਵੈਂਟ ਸਕੂਲ ਦੇ ਵਿੱਚ। ਤੇ ਕਨਵੈਂਟ ਸਕੂਲ ਵਿੱਚ ਉਹ ਕੀ ਸਿੱਖਦੇ ਆ? ABCD ਸਿੱਖਦੇ ਆ, ਠੀਕ ਹੈ ਜੀ। ABCD ਸਿੱਖਦੇ ਪੋਤੇ ਨੰਦ ਕਿਸ਼ੋਰ ਦੇ। ਫਿਰ ਲਾਸਟ ਤੇ ਉਹਨਾਂ ਕੀ ਲਿਖਦੇ ਕਿ ਕਿੰਨਾ ਗੂੜ੍ਹਾ ਸਾਕ ਹੈ ਅੱਖਰਾਂ ਤੇ ਆਖਿਆਂ ਦਾ, ਠੀਕ ਹੈ ਜੀ, ਪਿੱਛੇ ਪਿੱਛੇ ਰਿਜ਼ਕ ਆਇਆ ਨੰਦ ਕਿਸ਼ੋਰ। ਹੋਰ ਕਹਿੰਦੇ ਨੇ ਕਿ ਕਿੰਨਾ ਗੂੜ੍ਹਾ ਸਾਕ ਹੈ ਅੱਖਰ ਤੇ ਆਖਾਂ ਦਾ, ਠੀਕ ਹੈ। ਇਹਦਾ ਮਤਲਬ ਕੀ ਹੁੰਦਾ ਜੀ? ਇੱਛਾਵਾਂ।
ਇੱਛਾਵਾਂ ਦੇਖੋ ਬਈ, ਉਹਨੇ ਇਹ ਕਿਹਾ ਕਿ ਜਿਹੜੇ ਠੀਕ ਠਾਕ ਪਰਿਵਾਰ ਵਿੱਚ ਤਾਂ ਉਹਨਾਂ ਦੇ ਠੀਕ ਠਾਕ ਇੱਛਾਵਾਂ ਹੋਣਗੀਆਂ, ਠੀਕ ਹੈ ਜੀ। ਜਿਹੜੇ ਅਮੀਰ, ਅਮੀਰ ਦੀਆਂ ਇੱਛਾਵਾਂ ਹੋਣਗੀਆਂ। ਇੱਛਾਵਾਂ ਦਾ ਮਤਲਬ ਹੈਗਾ ਕਿ ਉਹਨਾਂ ਦੀ ਜੋ ਵੀ ਕੰਮ ਕਰਦੇ ਆ, ਠੀਕ ਹੈ, ਫੋਰ ਐਗਜ਼ਾਮਪਲ ਉਹ ਆਪਣੇ ਬੱਚਿਆਂ ਨੂੰ ਪੜ੍ਹਨੇ ਪਾਉਂਦੇ ਆ, ਤਾਂ ਉਹ ਜਿਹੜਾ ਚੰਗੇ ਘਰ ਵਿੱਚ ਹੈਗਾ ਉਹ ਚੰਗੇ ਘਰ 'ਚ ਹੀ ਪਾਏਗਾ ਤੇ ਜਿਹੜਾ ਠੀਕ ਠਾਕ ਘਰ ਵਿੱਚ ਹੈਗਾ ਤਾਂ ਆਪਣੇ ਠੀਕ ਮਤਲਬ ਪਿੰਡ ਦੇ ਸਰਕਾਰੀ ਸਕੂਲ 'ਚ ਕਿਸੇ ਦੇ ਪਾ ਦੇਗਾ। ਓਕੇ, ਮਤਲਬ ਕਿ ਇਹਨਾਂ ਦੋ ਪੋਜੀਸ਼ਨ ਦਾ ਉਹਨਾਂ ਨੇ ਡਿਫਰੈਂਸ ਕੀਤਾ ਆ, ਤੁਲਨਾ ਕੀਤੀ ਹੈ ਕਿ ਇੱਕ ਅਮੀਰ ਦੀ ਤੇ ਇੱਕ ਗਰੀਬ ਦੀ, ਠੀਕ ਹੈ ਜੀ। ਹਾਂਜੀ, ਹੁਣ ਆ ਗਈ ਜੀ ਕੱਚ ਦਾ ਗਲਾਸ ਪੋਇਟਰੀ। ਦੇਖੋ ਇਹ ਕੀ ਕਹਿੰਦੇ, ਕਹਿੰਦੇ ਅੱਜ ਮੇਰੇ ਕੋਲ ਕੱਚ ਦਾ ਗਲਾਸ ਟੁੱਟਿਆ ਤੇ ਮੈਨੂੰ ਅੰਮੜੀ ਨੇ ਦਿੱਤੀਆਂ ਲੱਖ ਝਿੜਕਾਂ, ਮੇਰੇ ਨੈਣਾਂ ਵਿੱਚੋਂ, ਮੇਰੇ ਨੈਣਾਂ ਵਿੱਚੋਂ ਛਮ ਛਮ ਨੀਰ ਫੁੱਟਿਆ ਮੇਰੇ ਨੈਣਾਂ ਵਿੱਚੋਂ। ਹੁਣ ਇਹਦੇ ਵਿੱਚ ਸੁਰਜੀਤ ਪਾਤਰ ਜੀ ਕੀ ਕਹਿੰਦੇ ਨੇ? ਇਹਦੇ ਵਿੱਚ ਕਵੀ ਕਹਿੰਦਾ, ਮਤਲਬ ਇੱਕ ਫੀਮੇਲ ਦੀ ਉਹਨੇ ਦੱਸਿਆ ਹੋਇਆ, ਠੀਕ ਹੈ ਜੀ। ਉਹ ਕਹਿੰਦੇ ਨੇ ਕਿ ਅੱਜ ਮੇਰੇ ਕੋਲ ਗਲਾਸ ਟੁੱਟਿਆ, ਇੱਕ ਫੀਮੇਲ ਹੈ, ਓਕੇ, ਇੱਕ ਲੜਕੀ, ਉਹ ਕਹਿੰਦੇ ਕਿ ਅੱਜ ਮੇਰੇ ਕੋਲ ਇੱਕ ਗਲਾਸ ਟੁੱਟਿਆ ਤੇ ਮੇਰੀ ਅੰਮੀ ਨੇ, ਮੇਰੀ ਮੰਮੀ ਨੇ ਇਸ ਕਰਕੇ ਮੈਨੂੰ ਬਹੁਤ ਸਾਰੀਆਂ ਝਿੜਕਾਂ ਦਿੱਤੀਆਂ, ਲੱਖਾਂ ਝਿੜਕਾਂ ਦਿੱਤੀਆਂ ਤੇ ਇਹਨਾਂ ਝਿੜਕਾਂ ਦੇ ਕਰਕੇ ਮੇਰੇ ਨੈਣਾਂ ਵਿੱਚੋਂ ਨੀਰ ਵਗਣ ਲੱਗ ਗਿਆ, ਮਤਲਬ ਕਿ ਮੈਂ ਰੋਣ ਲੱਗ ਗਈ, ਠੀਕ ਆ, ਮੈਂ ਰੋਣ ਲੱਗ ਗਈ। ਫਿਰ ਉਹ ਕਹਿੰਦੀ ਹੈ ਕਿ ਮੈਂ ਆਪਣੀ ਮੰਮੀ ਨੂੰ ਇੱਕ ਗੱਲ ਪੁੱਛੀ, ਅੰਮੀ ਨੂੰ, ਠੀਕ ਹੈ ਜੀ, ਮੇਰੀ ਅੰਮੀਏ ਨੀ ਮੈਨੂੰ ਇੱਕ ਗੱਲ ਦੱਸ ਦੇ, ਲੋਕੀ ਦਿਲ ਤੋੜ ਦਿੰਦੇ ਤੇ ਕਿੱਦਾਂ ਨੇ ਹੱਸਦੇ, ਠੀਕ ਹੈ ਜੀ। ਉਹ ਕਹਿੰਦੇ ਕਿ ਮੈਂ ਆਪਣੀ ਅੰਮੀ ਨੂੰ ਇੱਕ ਗੱਲ ਪੁੱਛੀ ਕਿ ਕਹਿੰਦੇ ਕਿ ਚੱਲ ਮੈਂ ਤਾਂ ਇੱਕ ਗਲਾਸ ਤੋੜਿਆ ਹੈ ਨਾ, ਤੇ ਇੱਥੇ ਕਹਿੰਦੇ ਨੇ ਕਿ ਲੋਕੀ ਦਿਲ ਤੋੜ ਕੇ ਕਿੱਦਾਂ ਹੱਸ ਪੈਂਦੇ ਨੇ, ਕਿਵੇਂ ਹੱਸਦੇ ਰਹਿੰਦੇ ਆ, ਠੀਕ ਹੈ ਜੀ। ਇਹੋ ਜਿਹੇ ਗਲਾਸ ਨੀ ਮਾਏ, ਇਹੋ ਜਿਹੇ ਗਲਾਸ ਨੀ ਮਾਏ ਵਿਕਦੇ ਲੱਖ ਬਜ਼ਾਰੀਂ, ਦਿਲ ਨਾ ਮਿਲਦੇ ਬਲਖ ਬੁਖਾਰੇ ਲੱਖੀਂ ਤੇ ਹਜ਼ਾਰੀਂ। ਫਿਰ ਉਹ ਕੀ ਕਹਿੰਦੇ ਨੇ ਕਿ ਇਹੋ ਜਿਹੇ ਗਲਾਸ, ਜਿਹੜਾ ਅੱਜ ਮੇਰੇ ਕੋਲ ਇੱਕ ਗਲਾਸ ਟੁੱਟਿਆ ਜਿਹਦੇ ਕਰਕੇ ਤੂੰ ਮੈਨੂੰ ਇੰਨੀਆਂ ਝਿੜਕਾਂ ਦਿੱਤੀਆਂ ਨੇ, ਇਹ ਤਾਂ ਗਲਾਸ ਬਾਜ਼ਾਰ ਦੇ ਵਿੱਚ ਲੱਖ ਤੇ ਹਜ਼ਾਰੀਂ ਮਿਲ ਜਾਣਗੇ। ਕਹਿੰਦੇ ਨੇ ਕਿ ਦਿਲ ਨਾ ਮਿਲਦੇ ਬਲਖ ਬੁਖਾਰੇ ਲੱਖੀਂ ਤੇ ਹਜ਼ਾਰੀਂ। ਉਹ ਕਹਿੰਦੇ ਨੇ ਜਿਹੜਾ ਦਿਲ ਹੈ, ਸਾਫ਼ ਸੁਥਰਾ ਦਿਲ ਹੈ, ਇਹ ਬਾਜ਼ਾਰੋਂ ਕਿਧਰੇ ਨਹੀਂ ਮਿਲਦਾ, ਕਿਤੋਂ ਵੀ ਨਹੀਂ ਮਿਲਦਾ, ਨਾ ਲੱਖਾਂ ਦੇ ਵਿੱਚ ਤੇ ਨਾ ਹੀ ਹਜ਼ਾਰਾਂ ਦੇ ਵਿੱਚ। ਕਿਰ ਜਾਂਦੇ ਨੈਣਾਂ ਦੇ ਮੋਤੀ ਮਾਏ ਝਿੜਕ ਨਾ ਮਾਰੀਂ ਮੇਰੇ ਨੈਣਾਂ ਵਿੱਚ। ਉਹ ਕਹਿੰਦੇ ਨੇ ਕਿ ਜਿਹੜੇ ਅੱਖਾਂ ਨੇ, ਕਹਿੰਦੇ ਨੇ ਕਿ ਜਦੋਂ ਨੀਰ ਵਗਦਾ, ਜਦੋਂ ਹੰਝੂ ਆਉਂਦੇ, ਜਦੋਂ ਆਪਾਂ ਰੋਂਦੇ ਹਾਂ, ਕਹਿੰਦੇ ਕਿ ਜਦੋਂ ਉਹ ਹੰਝੂ ਵਗਦੇ ਨੇ ਨਾ, ਕਹਿੰਦੇ ਉਹਨੂੰ ਨੀਰ ਨੇ, ਉਹ ਮੋਤੀ ਨੇ, ਠੀਕ ਹੈ ਜੀ। ਉਹ ਕਹਿੰਦੇ ਨੇ ਨੈਣਾਂ ਦੇ ਵਿੱਚੋਂ ਮੋਤੀ ਗਿਰ ਜਾਂਦੇ ਨੇ, ਹੰਝੂ ਵਗ ਜਾਂਦੇ ਨੇ, ਇਸ ਕਰਕੇ ਝਿੜਕ ਤੂੰ ਨਾ ਮਾਰ, ਠੀਕ ਹੈ, ਝਿੜਕ ਨਾ ਮਾਰੀਂ। ਫਿਰ ਕੀ ਕਹਿ ਰਹੀ ਹੈ ਲੜਕੀ? ਕਹਿੰਦੀ ਕਿ ਸ਼ੀਸ਼ਾ ਟੁੱਟੇ ਤਾਂ ਰਾਹਾਂ ਵਿੱਚ ਕੱਚ ਦੇ ਟੁਕੜੇ ਚਮਕਣ, ਦਿਲ ਟੁੱਟੇ ਤਾਂ ਚੋਰੀ ਚੋਰੀ ਅੱਖੀਓਂ ਅੱਥਰੂ ਬਰਸਣ, ਠੀਕ ਹੈ। ਉਹ ਕਹਿੰਦੇ ਨੇ ਕਿ ਜੇਕਰ ਸ਼ੀਸ਼ਾ ਟੁੱਟਦਾ ਹੈ, ਠੀਕ ਹੈ ਜੀ, ਇੱਕ ਕੱਚ ਟੁੱਟਦਾ ਹੈ, ਇੱਕ ਸ਼ੀਸ਼ਾ ਟੁੱਟਦਾ ਹੈ, ਉਹਦੇ ਟੁਕੜੇ ਜੇਕਰ ਰਾਹਾਂ ਵਿੱਚ ਪਏ ਹੋਣ ਤਾਂ ਉਹ ਟੁਕੜੇ ਚਮਕਦੇ ਆ। ਪਰ ਕਹਿੰਦੇ ਕਿ ਜਦੋਂ ਕੋਈ ਦਿਲ ਟੁੱਟਦਾ ਤਾਂ ਉਹ ਚੋਰੀ ਚੋਰੀ ਟੁੱਟ, ਮਤਲਬ ਚੋਰੀ ਚੋਰੀ ਅੱਖਾਂ ਤੋਂ, ਚੋਰੀ ਚੋਰੀ ਉਹਦੇ ਕਰਕੇ ਅੱਖਾਂ ਚੋਂ ਅੱਥਰੂ ਬਰਸਦੇ ਆ, ਠੀਕ ਹੈ ਜੀ, ਮਤਲਬ ਰੋਂਦੇ ਆ, ਠੀਕ ਹੈ, ਅੱਖਾਂ ਰੋਂਦੀਆਂ ਨੇ ਚੋਰੀ ਚੋਰੀ, ਠੀਕ ਹੈ ਜੀ। ਰੜਕਣ ਨਾ ਲੋਕਾਂ ਦੇ ਬੈਰੀ ਆਪਣੇ ਹੀ ਸੀਨੇ ਕਸਕਣ, ਠੀਕ ਹੈ। ਹੁਣ ਕਹਿੰਦੇ ਨੇ ਕਿ ਜਿਨ੍ਹਾਂ ਦੇ ਦਿਲ ਟੁੱਟਦੇ ਆ, ਠੀਕ ਹੈ ਜੀ, ਉਹ ਲੋਕਾਂ ਅੱਗੇ ਆਪਣੇ ਦਰਦ ਨਹੀਂ ਦਿਖਾਉਂਦੇ, ਆਪਣੀਆਂ ਪੀੜਾਂ ਨਹੀਂ ਦਿਖਾਉਂਦੇ, ਆਪਣੇ ਹੀ ਸੀਨੇ ਕਸਕਦੇ। ਕਸਕਦੇ ਮਤਲਬ ਹੁੰਦਾ ਕਿ ਆਪਣੇ ਹੀ ਆਪ ਪੀੜਾਂ ਸਾਹਮਣੇ, ਪੀੜਾਂ ਦਰਦਾਂ, ਠੀਕ ਹੈ। ਕਸਕਣ ਦਾ ਮਤਲਬ ਕਿ ਪੀੜਾਂ ਦਰਦਾਂ, ਠੀਕ ਹੈ ਜੀ। ਆਪਣੀ ਹੀ ਪੀੜਾਂ ਲੈ ਲੈਂਦੇ ਆ ਸੀਨੇ ਦੇ ਉੱਪਰ, ਕਿਸੇ ਨੂੰ ਨਹੀਂ ਦੱਸਦੇ।
ਫਿਰ ਕੀ ਕਹਿੰਦੇ? ਸਸਤੀਆਂ ਇੱਥੇ ਬਹੁਤ ਜ਼ਮੀਰਾਂ, ਮਹਿੰਗੇ ਬਹੁਤ ਜ਼ਮੀਨਾਂ, ਮਹਿੰਗਾ ਰਾਣੀ ਹਾਰ ਤੇ ਸਸਤਾ ਸਦਰਾ ਭਰਿਆ ਸੀਨਾ। ਠੀਕ ਹੈ, ਉਹ ਕਹਿੰਦੇ ਨੇ ਕਿ ਇਸ ਦੁਨੀਆ ਦੇ ਵਿੱਚ, ਇਸ ਜ਼ਮਾਨੇ ਦੇ ਵਿੱਚ ਲੋਕਾਂ ਦੇ ਜਿਹੜੇ ਜ਼ਮੀਰ ਨੇ ਉਹ ਬਈ ਬਹੁਤ ਸਸਤੇ ਨੇ। ਠੀਕ ਹੈ ਜੀ, ਲੋਕਾਂ ਦੇ ਜ਼ਮੀਰ ਕੀ ਨੇ? ਬਹੁਤ ਸਸਤੇ ਨੇ। ਤੇ ਮਹਿੰਗੀਆਂ ਇੱਥੇ ਕੀ ਹੈਗੀਆਂ ਨੇ? ਜ਼ਮੀਨਾਂ ਹੈਗੀਆਂ। ਠੀਕ ਹੈ ਜੀ, ਮਹਿੰਗਾ ਰਾਣੀ ਹਾਰ ਤੇ ਸਸਤਾ ਸਦਰਾ ਭਰਿਆ ਸੀਨਾ। ਹੁਣ ਕਹਿੰਦੇ ਕਿ ਇੱਥੇ ਜਿਹੜਾ ਰਾਣੀ ਹਾਰ ਹੈ ਨਾ, ਉਹ ਕੀ ਹੈ? ਬਹੁਤ ਮਹਿੰਗਾ ਹੈ, ਪਰ ਇੱਥੇ ਸਸਤਾ ਕੀ ਹੈਗਾ ਜੀ? ਸਦਰਾ ਭਰਿਆ ਸੀਨਾ। ਠੀਕ ਹੈ ਜੀ, ਉਹ ਵਾਲਾ ਦਿਲ ਜਿਹਦੇ ਵਿੱਚ ਲੱਖਾਂ ਅਰਮਾਨ ਹੋਣ, ਸਦਰਾਂ ਹੋਣ। ਦਿਲ ਦਾ ਨਿੱਘ ਨਾ ਮੰਗੇ ਕੋਈ, ਸਭ ਮੰਗਦੇ ਪਸ਼ਮੀਨਾ ਅੱਜ ਮੇਰੇ ਕੋਲੋਂ। ਉਹ ਕਹਿੰਦੇ ਨੇ ਕਿ ਇੱਥੇ ਜਿਹੜੀ ਅੱਜ ਦੀ ਜਿਹੜੀ ਦੁਨੀਆਦਾਰੀ ਹੈਗੀ ਹੈ, ਉਹ ਕਹਿੰਦੇ ਦਿਲ ਦਾ ਨਿੱਘਾ ਇਨਸਾਨ ਦੀ ਮੰਗ ਕੋਈ ਨਹੀਂ ਕਰਦਾ, ਸਾਫ਼ ਸੁਥਰੇ ਦਿਲ ਵਾਲੇ ਇਨਸਾਨ ਦੀ ਮੰਗ ਕੋਈ ਨਹੀਂ ਕਰਦਾ, ਪਰ ਮਹਿੰਗਾ ਮਹਿੰਗਾ ਪਸ਼ਮੀਨਾ ਮੰਗਦੇ ਆ। ਮਤਲਬ ਚੰਗੇ, ਦੇਖੋ ਪਸ਼ਮੀਨਾ ਕੱਪੜਾ ਹੁੰਦਾ ਚੰਗੀ ਉੱਨ ਦਾ ਬਣਿਆ ਹੋਇਆ, ਕੋਈ ਮਹਿੰਗੇ ਵਾਲਾ। ਠੀਕ ਹੈ ਜੀ, ਹੁਣ ਕਹਿੰਦੇ ਨੇ ਕਿ ਮਤਲਬ ਦਿਖਾਵਾ ਮੰਗਦੇ ਆ, ਮਹਿੰਗਾਈ ਮੰਗਦੇ ਆ, ਪਰ ਕੋਈ ਚੰਗੇ ਦਿਲ ਵਾਲਾ ਇਨਸਾਨ ਨਹੀਂ ਮੰਗਦਾ। ਠੀਕ ਹੈ ਜੀ, ਫਿਰ ਕੀ ਕਹਿੰਦੇ ਆ ਨੈਕਸਟ ਵਿੱਚ? ਕਹਿੰਦੇ ਕਿ ਮਾਏ ਮਾਏ ਨੀ ਸੁਣ ਮੇਰੀਏ ਮਾਏ, ਕਰਮ ਇੰਨਾ ਹੀ ਕਰਦੇ, ਨਾ ਦੇ ਨੀ ਸੋਨੇ ਦਾ ਟਿੱਕਾ, ਸਿਰ ਉੱਤੇ ਹੱਥ ਧਰਦੇ, ਮਾਏ ਨੀ ਕੁਛ ਹੋਰ ਨਾ ਮੰਗਾ, ਮੈਨੂੰ ਰਾਂਝਾ ਮੈਨੂੰ ਵਰ ਦੇ ਮੇਰੇ ਕੋਲੋਂ। ਠੀਕ ਹੈ, ਉਹ ਕਹਿੰਦੇ ਮੰਮੀ ਨੂੰ ਕਹਿੰਦੀ ਆ, ਕਹਿੰਦੀ ਕਿ ਮਾਏ ਮੇਰੇ ਤੇ ਇੰਨਾ ਕੁ ਕਰਮ ਕਰਦੇ, ਮੈਨੂੰ ਤੇਰੇ ਤੋਂ ਕੋਈ ਸੋਨੇ ਦਾ ਟਿੱਕਾ ਨਹੀਂ ਚਾਹੀਦਾ, ਸਿਰਫ ਆਪਦਾ ਹੱਥ ਮੇਰੇ ਸਿਰ ਤੇ ਧਰ ਦੇ ਤੇ ਮੇਰੀ ਮੰਗ ਹੈਗੀ ਆ ਜੀ ਮਤਲਬ ਇੱਕ ਚੰਗੇ ਵਰ ਦੀ, ਤੇ ਮੈਨੂੰ ਉਹ ਚੰਗਾ ਵਰ ਦੇ ਦੇ। ਠੀਕ ਹੈ, ਚੰਗਾ ਵਰ ਦੇ ਦੇ ਮੈਨੂੰ। ਠੀਕ ਆ, ਹੋ ਗਈ ਜੀ ਆਪਣਾ ਸੁਰਜੀਤ ਪਾਤਰ ਹੋ ਗਿਆ ਕੰਪਲੀਟ। ਹੁਣ ਮੈਂ ਸਿਲੇਬਸ ਦੇਖਣਾ ਪਹਿਲਾਂ। ਹਾਂਜੀ ਵੀਰੇ, ਆਪਾਂ ਸਿਲੇਬਸ ਦੇਖਦੇ ਹਾਂ। ਹਾਂਜੀ, ਭਾਈ ਵੀਰ ਸਿੰਘ ਵੀ ਆਪਣਾ ਕੰਪਲੀਟ ਹੋ ਗਿਆ। ਆਪਣਾ ਹੈਗਾ ਸੀਗਾ ਜੀ ਆਧੁਨਿਕ ਕਾਵਿ, ਭਾਈ ਵੀਰ ਸਿੰਘ। ਦੂਸਰਾ ਸੀਗਾ ਜੀ ਪ੍ਰੋਫੈਸਰ ਪੂਰਨ ਸਿੰਘ। ਥਰਡ ਹੈਗੇ ਸੀਗੇ ਜੀ ਸੁਰਜੀਤ ਪਾਤਰ। ਹਾਂਜੀ ਵੀਰੇ, ਐਜ਼ I promise, ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਸਾਹਿਤ ਪਾਠ ਮੈਂ ਤੁਹਾਡਾ ਕੰਪਲੀਟ ਕਰਾਉਂਗੀ। ਆਪਣਾ ਬਈ ਹੋ ਗਿਆ ਗੁਰਮਤਿ ਕਾਵਿ ਵੀ ਹੋ ਗਿਆ ਆਪਣਾ। ਆਪਾਂ ਦੁਬਾਰਾ ਦੇਖਦੇ ਹਾਂ ਸਿਲੇਬਸ। ਗੁਰਮਤਿ ਕਾਵਿ ਆਪਣਾ ਹੋ ਗਿਆ। ਠੀਕ ਹੈ ਜੀ, ਗੁਰਮਤਿ ਕਾਵਿ ਵੀ ਆਪਣਾ ਹੋ ਗਿਆ, ਆਪਣਾ ਬੀਰ ਕਾਵਿ ਵੀ ਹੋ ਗਿਆ, ਬੀਰ ਕਾਵਿ ਵੀ ਹੋ ਗਿਆ ਆਪਣਾ। ਆਧੁਨਿਕ ਪੰਜਾਬੀ ਕਵਿਤਾ, ਆਧੁਨਿਕ ਪੰਜਾਬੀ ਕਵਿਤਾ ਵਾਲਾ ਪਾਰਟ ਇਹ ਵੀ ਹੋ ਗਿਆ ਆਪਣਾ। ਠੀਕ ਹੈ ਜੀ, ਹੁਣ ਆਪਣਾ ਰਹਿ ਗਿਆ, ਇੱਕ ਰਹਿ ਗਿਆ ਆਪਣਾ ਵਾਰਤਕ ਭਾਗ, ਠੀਕ ਹੈ ਜੀ, ਵਾਰਤਕ ਭਾਗ ਤੇ ਕਹਾਣੀ ਭਾਗ, ਵਾਰਤਕ ਅਤੇ ਕਹਾਣੀ। ਦੇਖੋ, ਇਹਦੇ 'ਚ ਤਾਂ ਕੋਈ ਪੋਇਟਰੀ ਨਹੀਂ ਹੋਏਗੀ ਮੈਨੂੰ ਲੱਗਦਾ, ਇਹ ਜਸਟ ਆਪਾਂ ਇਹਨਾਂ ਦੀ ਇੰਟਰੋਡਕਸ਼ਨ ਹੀ ਕਰਾਂਗੇ। ਵਾਰਤਕ ਵਿੱਚ ਹੈਗੇ ਜੀ ਆਪਣੇ ਕੋਲ ਪ੍ਰਿੰਸੀਪਲ ਤੇਜਾ ਸਿੰਘ, ਤੇਜਾ ਸਿੰਘ, ਇੱਕ ਹੈਗੇ ਜੀ ਬਲਰਾਜ ਸਾਹਨੀ, ਸਾਹਨੀ, ਐਂਡ ਥਰਡ is ਹੈਗੇ ਆ ਜੀ ਡਾਕਟਰ ਨਰਿੰਦਰ ਕਪੂਰ। ਆ ਰਿਹਾ ਕਿ ਆਪਣਾ ਇੱਕ ਕਹਾਣੀ ਵਿੱਚ ਆਪਣੇ ਕੋਲ ਹੈਗੇ ਜੀ ਸੁਜਾਨ ਸਿੰਘ, ਕੁਲਵੰਤ ਸਿੰਘ ਵਿਰਕ ਤੇ ਵਰਿਆਮ ਸੰਧੂ। ਸੁਜਾਨ ਸਿੰਘ, ਕੁਲਵੰਤ ਵਿਰਕ, ਵਿਰਕ ਐਂਡ ਵਰਿਆਮ ਸੰਧੂ। ਜਸਟ ਆਪਣਾ ਆਹ ਪਾਰਟ ਰਹਿ ਗਿਆ, ਠੀਕ ਹੈ ਜੀ, ਆਹ ਪਾਰਟ ਆਪਣਾ ਰਹਿ ਗਿਆ, ਬਾਕੀ ਆਪਣਾ ਸਾਰਾ ਕੰਪਲੀਟ ਹੋ ਚੁੱਕਿਆ, ਕੰਪਲੀਟ ਹੋ ਗਿਆ। ਇਹਦੇ ਨਾਲ ਹੀ ਆਪਣਾ ਸਾਹਿਤ ਪਾਰਟ ਕੰਪਲੀਟ। ਫਿਰ ਇੱਕ ਤੁਹਾਨੂੰ ਮੈਂ PDF ਦਾਂਗੀ ਟੈਲੀਗ੍ਰਾਮ ਗਰੁੱਪ ਦੇ ਵਿੱਚ ਫੋਰ ਗ੍ਰਾਮਰ, ਠੀਕ ਹੈ ਜੀ। ਗ੍ਰਾਮਰ ਉਹਦੀ ਪਹਿਲੀ ਗੱਲ ਤਾਂ ਗ੍ਰਾਮਰ ਜ਼ਿਆਦਾ ਤੁਹਾਨੂੰ ਆਉਂਦੀ ਹੋਏਗੀ, ਫਿਰ ਮੈਂ PDF upload ਕਰ ਦਾਂਗੀ, ਤੁਸੀਂ ਫਿਰ ਉੱਥੋਂ ਕਰ ਲੈਣਾ। ਇਹਦੇ ਨਾਲ ਹੀ ਆਪਣੀ ਪੰਜਾਬੀ ਹੋ ਗਈ ਕੰਪਲੀਟ। ਆਪਾਂ ਇੱਕ ਮਹੀਨੇ ਦੇ ਵਿੱਚ ਪੰਜਾਬੀ ਕਰ ਲਈ, 16 ਮਿੰਟ, ਠੀਕ ਹੈ ਜੀ। ਆਪਾਂ ਥੋੜ੍ਹੀ ਅੱਜ ਫਾਸਟ ਸੀਗੇ। ਤੁਸੀਂ ਸਪੀਡ ਨੂੰ ਨਾ ਸਲੋ ਕਰ ਲੈਣਾ, 1.5 ਤੇ ਕਰ ਲੈਣਾ, ਨਹੀਂ ਉਹ ਮਤਲਬ ਇੱਕ ਤੋਂ ਨੀਚੇ ਹੀ ਕਰ ਲੈਣਾ, 0.75 ਤੇ ਕਰ ਲੈਣਾ, ਵਧੀਆ ਸਮਝ ਆ ਜਾਏਗੀ ਜੇਕਰ ਤੁਹਾਨੂੰ ਸਲੋ ਸੁਣਨ ਦੀ ਆਦਤ ਹੈ ਤਾਂ। Thank you so much for watch this session. By channel ਨੂੰ ਜੁਆਇਨ ਜ਼ਰੂਰ ਕਰ ਲਓ ਜਿਨ੍ਹਾਂ ਨੇ ਨਹੀਂ ਕਰਿਆ, ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। Thank you again, thank you so much and take care to all.